ਮੈਂ ਸੁਭਾਸ਼ ਭਗਤ ਬੋਲ ਰਿਹਾ, ਟ੍ਰੈਫਿਕ ਇੰਚਾਰਜ ਹੁਸ਼ਿਆਰਪੁਰ ਤੋਂ ਜੀ। ਤੇ ਮੈਡਮ, ਤੁਹਾਡੇ ਬੱਚੇ ਜਿਹੜੇ ਆ, ਇਹਦੀ 15 ਸਾਲ ਉਮਰ ਹੈ ਔਰ ਇਹ ਇਲੈਕਟ੍ਰਿਕ ਨਹੀਂ ਚਲਾ ਸਕਦੇ ਜੀ। ਇਹ ਜਿਹਦੀ 16 ਸਾਲ ਤੋਂ ਘੱਟ ਉਮਰ ਹੈ, ਉਹ ਚਲਾ ਹੀ ਨਹੀਂ ਸਕਦਾ। ਦੇਖੋ ਕਿੰਨੇ ਪਿਆਰੇ ਬੱਚੇ ਆ, ਅਗਰ ਕੋਈ ਇਦਾਂ ਦੀ ਗੱਲਬਾਤ ਹੋ ਜਾਂਦੀ ਹੈ ਤੇ ਦੇਖਿਓ ਕੌਣ ਜ਼ਿੰਮੇਵਾਰ ਹੈ। ਪੱਕਾ ਤੁਸੀਂ ਪ੍ਰੋਮਿਸ ਕਰਦੇ ਹੋ? ਹਾਂ, ਪਲੀਜ਼ ਇਹਨਾਂ ਬੱਚਿਆਂ ਨੂੰ ਸਮਝਾਓ, ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨਾ। ਹਾਂ, ਚਲੋ, ਮੈਂ ਸਮਝਦਾ, ਪਰ ਅੱਗੇ ਤੋਂ ਤੁਸੀਂ ਦੇਖੋ, ਤੁਸੀਂ ਮਦਰ ਹੋ, ਅੱਗੇ ਪੁਲਿਸ ਨੂੰ ਤੁਹਾਡੇ ਬੱਚਿਆਂ ਦੀ ਇੰਨੀ ਪਰਵਾਹ, ਫਿਰ ਤੁਹਾਨੂੰ ਵੀ ਹੋਣੀ ਚਾਹੀਦੀ ਹੈ। ਹਾਂ, ਪਲੀਜ਼ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ ਕਿ ਅੱਗੇ ਤੋਂ ਬੱਚਿਆਂ ਨੂੰ ਸਮਝਾਓ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਇਸ ਤਰ੍ਹਾਂ। ਠੀਕ ਹੈ ਜੀ? ਹਾਂ, thank you ma'am, thank you.